ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਜੀ ਆਪਾਂ ਗੁਰਦੁਆਰਾ ਬਾਉਲੀ ਸਾਹਿਬ, ਜੋ ਕਿ ਬਾਬਾ ਯੋਧਾ ਦਾਸ ਜੀ ਦੇ ਨਾਮ ਤੋਂ ਪ੍ਰਚਲਿਤ ਹੈ। ਸੋ ਅੱਜ ਫੈਮਿਲੀ ਦੇ ਨਾਲ ਚੱਲੇ ਹਾਂ, ਪਰਿਵਾਰ ਦੇ ਨਾਲ ਗੁਰਦੁਆਰਾ ਬਾਉਲੀ ਸਾਹਿਬ। ਬਸ ਗੁਰੂ ਘਰ ਪਹੁੰਚਣ ਵਾਲੇ ਹੀ ਹਾਂ, ਥੋੜ੍ਹੀ ਦੂਰੀ ਰਹਿ ਗਿਆ ਗੁਰਦੁਆਰਾ ਸਾਹਿਬ। ਦਿਖਣ ਲੱਗ ਗਿਆ, ਗੇਟ ਆ ਗਿਆ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੋਵਾਂਗੇ। ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਆਪਾਂ ਬਾਬਾ ਯੋਧਾ ਦਾਸ ਜੀ ਦੇ ਸਥਾਨ 'ਤੇ ਜਾਵਾਂਗੇ ਜਾਵਾਂਗੇ। ਬਹੁਤ ਹੀ ਕਰਮਾਂ ਭਾਗਾਂ ਦੇ ਨਾਲ ਇਸ ਜਗ੍ਹਾ ਦੇ ਦਰਸ਼ਨ ਹੁੰਦੇ ਹਨ। ਪੁਰਾਣੇ ਸਮਿਆਂ ਦੇ ਲੋਕ ਕਹਿੰਦੇ ਆ ਰਹੇ, ਇੱਥੇ ਹਰ ਇੱਕ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਲੋਕਾਂ ਦੀਆਂ ਬਹੁਤ ਜ਼ਿਆਦਾ ਭਾਵਨਾਵਾਂ ਪੂਰੀਆਂ ਹੋਈਆਂ ਨੇ ਇਸ ਸਥਾਨ 'ਤੇ। ਬਹੁਤ ਪੁਰਾਤਨ ਗੁਰਦੁਆਰਾ ਹੈ। ਹਾਂਜੀ, ਇਹ ਸਥਾਨ ਬਾਬਾ ਯੋਧਾ ਦਾਸ ਜੀ ਦਾ ਹੈ। ਹੁਣ ਪਹੁੰਚੇ ਜੀ ਆਪਾਂ ਦਰਬਾਰ ਸਾਹਿਬ ਦੇ ਅੰਦਰ। ਅੰਦਰੋਂ ਵੀ ਬਹੁਤ ਵਧੀਆ ਬਣਿਆ ਹੋਇਆ ਗੁਰੂ ਘਰ, ਬਹੁਤ ਹੀ ਜ਼ਿਆਦਾ ਵਧੀਆ ਬਣਿਆ ਹੋਇਆ। ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਵੀ ਬਹੁਤ ਹੀ ਵਧੀਆ ਬਣਿਆ ਹੋਇਆ ਹੈ। ਹਾਂਜੀ, ਇਹ ਬਾਬਾ ਯੋਧਾ ਦਾਸ ਜੀ ਦਾ ਸਥਾਨ ਹੈ। ਇਸ ਜਗ੍ਹਾ 'ਤੇ ਬਾਬਾ ਯੋਧਾ ਦਾਸ ਜੀ ਨੇ ਬਹੁਤ ਤਪੱਸਿਆ ਕੀਤੀ ਇਸ ਸਥਾਨ 'ਤੇ। ਇਸ ਬੋਰਡ ਦੇ ਉੱਪਰ ਇਤਿਹਾਸ ਲਿਖਿਆ ਹੋਇਆ, ਮਹਾਨ ਤਪਸਵੀ। ਇੱਕ ਇਸ ਤੋਂ ਇਲਾਵਾ ਇੱਕ ਬੋਰਡ ਲੰਗਰ ਹਾਲ ਵਿੱਚ ਲੱਗਿਆ ਹੋਇਆ, ਉਸ ਦੇ ਉੱਪਰ ਪੂਰਾ ਡਿਟੇਲ 'ਚ ਇਤਿਹਾਸ ਲਿਖਿਆ ਹੋਇਆ ਗੁਰੂ ਘਰ ਦੇ ਬਾਰੇ ਵੀ ਕਦੋਂ ਤੋਂ ਲੈ ਕੇ ਗੁਰੂ ਘਰ ਬਣਿਆ। ਇਹ ਬਾਬਾ ਜੀ ਦੇ ਸਥਾਨ, ਬਾਬਾ ਜੀ ਦੇ ਖੜਾਵਾਂ ਪਈਆਂ ਪੁਰਾਣੇ ਟਾਈਮ ਤੋਂ। ਬਾਬਾ ਜੀ ਦੇ ਆਸਣ ਲਾਏ ਹੋਏ ਹਨ। ਧੰਨ ਧੰਨ ਬਾਬਾ ਯੋਧਾ ਦਾਸ ਜੀ। ਇਹ ਬਾਬਾ ਜੀ ਦਾ ਪੁਰਾਣਾ ਧੂਣਾ ਸਾਹਿਬ ਹੈ। ਇਸ ਜਗ੍ਹਾ 'ਤੇ ਵੀ ਬਹੁਤ ਤਪੱਸਿਆ ਕੀਤੀ ਗਈ ਹੈ ਬਾਬਾ ਜੀ ਵੱਲੋਂ। ਇਹ ਗੁਰਦੁਆਰਾ ਬਾਉਲੀ ਸਾਹਿਬ ਦਾ ਲੰਗਰ ਹਾਲ ਹੈ, ਜੋ ਕਿ ਬਾਬਾ ਯੋਧਾ ਦਾਸ ਜੀ ਦੇ ਨਾਮ 'ਤੇ ਹੀ ਬਣਿਆ ਹੈ। ਲੰਗਰ ਹਾਲ ਬਹੁਤ ਖੁੱਲ੍ਹਾ ਡੁੱਲ੍ਹਾ ਹੈ, ਬਹੁਤ ਸੰਗਤ ਲੰਗਰ ਛਕ ਸਕਦੀ ਹੈ ਇੱਕ ਟਾਈਮ 'ਚ। ਬਹੁਤ ਵਧੀਆ ਬਣਿਆ ਹੈ। ਆਪਾਂ ਵੀ ਫਿਰ ਬਹਿ ਕੇ ਲੰਗਰ ਛਕਿਆ ਦਸ ਮਿੰਟ।
ਟਾਈਮ ਲੱਗੇ ਤਾਂ ਸਮੇਂ ਸਮਾਂ ਕੱਢ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜ਼ਰੂਰ ਜਾਇਓ। ਇਹ ਦੇਖੋ, ਜੋ ਮੈਂ ਤੁਹਾਨੂੰ ਕਿਹਾ ਸੀਗਾ ਵੀ ਇੱਕ ਬੋਰਡ ਲੱਗਾ ਹੋਇਆ ਹੈ ਅੰਦਰ ਲੰਗਰ ਹਾਲ 'ਚ, ਉਸ ਤੋਂ ਉੱਪਰ ਇਤਿਹਾਸ ਲਿਖਿਆ ਹੋਇਆ ਹੈ। ਇਹ ਪੁਰਾਣੇ ਸਮਿਆਂ ਤੋਂ ਬਾਉਲੀ ਸਾਹਿਬ, ਜਿਸ ਦੇ ਨਾਂ 'ਤੇ ਗੁਰਦੁਆਰਾ ਸਾਹਿਬ ਪਿਆ, ਇਹ ਪੁਰਾਣੀ ਬਾਉਲੀ ਹੈ ਬਹੁਤ ਟਾਈਮ ਦੀ। ਕਹਿੰਦੇ ਇਸ ਵਿੱਚ ਇਸ਼ਨਾਨ ਕਰਨ ਨਾਲ ਬਹੁਤ ਲੋਕਾਂ ਦੇ ਦੁੱਖ ਦੂਰ ਹੋ ਜਾਂਦੇ ਆ। ਬਹੁਤ ਟਾਈਮ ਤੋਂ ਚੱਲੀ ਆ ਰਹੀ ਹੈ ਪੁਰਾਣੇ ਤੋਂ। ਇਹ ਬਾਜ਼ਾਰ ਲੱਗਦੇ ਹਰ ਐਤਵਾਰ, ਇੱਥੇ ਮੱਸਿਆ ਦੀ ਤਰ੍ਹਾਂ ਮਾਹੌਲ ਹੁੰਦਾ ਹੈ। ਉਹ ਵੀ ਹਰ ਐਤਵਾਰੀ ਮੱਸਿਆ ਦੇ ਵਾਂਗੂ ਬਾਜ਼ਾਰ ਲੱਗਦੇ ਹਨ। ਇੱਥੇ ਬਹੁਤ ਸੰਗਤ ਸ਼ਰਧਾ ਮੁਤਾਬਕ ਮੱਥਾ ਟੇਕਣ ਆਉਂਦੀ ਹੈ, ਬਹੁਤ ਸ਼ਰਧਾਲੂ ਪਹੁੰਚਦੇ ਹਨ। ਦੇਖੋ ਜੀ ਬਾਜ਼ਾਰ 'ਚ। ਸੋ ਜਿਨ੍ਹਾਂ ਨੇ ਵੀ ਵੀਡੀਓ ਵੇਖੀ ਹੈ, ਸਾਰਿਆਂ ਦਾ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਜਗ੍ਹਾ, ਹੋਰ ਸਥਾਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।